ਰੋਟੀ ਪਾਣੀ ਦਾ ਦੱਸ ਮੈਂ ਕੀ ਕਰਨਾ ਹੈ, ਜਦ ਘਰ 'ਚ ਮੈਂ ਹੀ ਨਹੀਂ ਖੁਸ਼ ਹੈਗਾ।
ਨਾਲੇ ਭਾਬੀ, ਤੈਨੂੰ ਪਤਾ ਹੈ ਤੈਨੂੰ ਕਿੰਨਾ ਪਿਆਰ ਕਰਦਾ, ਤੇਰੇ ਪੈਸੇ ਥੋੜਾ ਮਾਰ ਸਕਦਾ। ਲਿਆ ਪੈਸੇ ਦੇ ਮੈਨੂੰ।
ਵੀ ਪਿਆਰ ਦੀ ਖਾਤਰ ਹੀ ਮੈਂ ਬਰਬਾਦ ਹੋਈ ਜਾਂਦੀ ਹਾਂ ਤੈਨੂੰ ਪੈਸੇ ਦੇ ਦੇ ਕੇ।
ਨਾ ਤੂੰ
ਇਹ ਹੱਥ ਧਰੇ ਲੈ ਕੇ ਗਿਆ ਪੈਸੇ ਮੇਰੇ ਤੋਂ, ਮੋੜ ਜਾਂਦਾ ਏ ਮੈਨੂੰ।
ਨਾ। ਜੇ ਮੈਂ ਹਿਸਾਬ ਕਿਤਾਬ ਨਹੀਂ ਲੈਂਦਾ, ਇਹਦਾ ਮਤਲਬ ਤੂੰ ਘਰ ਲਟਾਵੇਂਗੀ?
ਮੈਂ ਘਰ ਨਹੀਂ ਲਟਾ ਰਹੀ ਹੈਗੀ, ਉਹ ਹੱਥ ਧਾਰੇ ਲੈ ਕੇ ਗਿਆ ਮੇਰੇ ਤੋਂ।
ਚਰਨੋਂ, ਪਾਣੀ ਲਈ।
ਹਲੋ ਭਾਜੀ ਪਾਣੀ।
ਬਹਿ ਜਾ ਚਰਨੋਂ। ਮੈਂ ਆੜਤੀਏ ਕੋਲ ਗਿਆ ਸੀ।
ਹਾਂ ਭਾਜੀ।
ਹਿਸਾਬ ਕਿਤਾਬ ਕਰਿਆ ਸਾਰਾ, ਲੈ ਆ ਬੱਚੇ ਨੇ ਪੈਸੇ।
ਅੱਛਾ।
ਹਾਂ।
ਕਰਿਆ ਦਾ ਸਾਰਾਂ ਦਾ ਲੈਣਾ ਦੇਣਾ?
ਐਨ ਸਾਰਿਆਂ ਦਾ ਨਿਬੇੜਤਾ, ਕਿਸੇ ਦਾ ਪੈਸਾ ਨਹੀਂ ਦੇਣਾ ਹੁਣ ਆਪਾਂ ਨੇ।
ਦੇਖ ਲੈਂਦੇ ਜੇ ਕਿਸੇ ਦੀ ਰੋਕ ਟੋਕ ਰਹਿੰਦੀ ਹੈ।
ਨਾ ਨਾ, ਹੁਣ ਸਾਰਾ ਇੱਕ ਵਾਰੀ ਕਲੀਅਰ ਕਰਤਾ।
ਪਤਾ ਕੀ ਗੱਲ ਹੈ, ਜੇ ਕਿਸੇ ਦਾ ਰਹਿ ਜੇ ਅਗਲਾ ਰੋਜ਼ ਹੀ ਬਾਹਰ ਵੱਢ ਵੱਢ ਕੇ ਖਾਈ ਜਾਂਦਾ, ਮੈਨੂੰ ਤਾਂ ਚੰਗਾ ਨਹੀਂ ਲੱਗਦਾ। ਅਗਲਾ ਕਹਿੰਦਾ ਤਿੰਨ ਚਾਰ ਜੀ ਕਮਾਉਣ ਵਾਲੇ ਨੇ, ਫੇਰ ਵੀ ਇੱਧਰਾਂ ਤੇ ਆਉਂਦੇ ਚੰਗੇ ਲੱਗਦੇ ਨਹੀਂ ਹੁੰਦੇ ਲੋਕ।
ਮੈਂ ਤਾਂ ਕਿਸੇ ਦੀ ਟੋਕ ਨਹੀਂ ਛੱਡੀ, ਬਾਹਰ ਚ ਆਉਣ ਜੋਗਾ ਕੋਈ ਨਹੀਂ ਛੱਡਿਆ ਹੈਗਾ।
ਚੱਲ ਹੁਣ ਨਿਬੜ ਗਿਆ ਨਾ ਸਾਰਾ?
ਐਨ ਜਮਾ। ਨਾਲੇ
ਆ ਪੈਸੇ ਤਾਂ ਹੁਣ ਮੈਂ ਰੱਖ ਲਵਾਂ।
ਸਾਂਭ ਕੇ ਰੱਖ, ਤੇਰੇ ਖਾਤਰੇ ਲਿਆਂਦੇ ਨੇ, ਨਾਲੇ ਤੂੰ ਆਪਦਾ ਸਮਾਨ ਲਿਆਈ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਕਿਹੜਾ ਨਿਆਣੀ ਆ, ਮੈਨੂੰ ਵੀ ਹੁਣ ਪਤਾ ਵੀ ਘਰਦਾਰ ਕਿਵੇਂ ਚਲਾਈਦਾ, ਕਬੀਲਦਾਰੀ ਹੈ, ਬੱਚੇ ਵੀ ਪੜ੍ਹਾਉਣੇ ਨੇ।
ਹਾਂ।
ਫੀਸਾਂ ਫੂਸਾਂ ਵੀ ਭਰਨੀਆਂ ਨੇ, ਕਿਤਾਬਾਂ ਵੀ ਲੈ ਕੇ ਦੇਣੀਆਂ ਨੇ।
ਤੇ ਮੈਂ ਪੁੱਛਦਾ ਸੀ ਭਾਬੀ, ਮੱਘਰ ਕਿੱਥੇ ਆ?
ਮੱਘਰ ਮੈਨੂੰ ਲੱਗਦਾ ਖੇਤ ਨੂੰ ਗਿਆ ਪਿਆ।
ਅੱਛਾ।
ਹਾਂ, ਉਹ ਕਹਿੰਦਾ ਤੇ ਕਹਿੰਦਾ ਬਰਸੀ ਆਹ ਕੀ ਕਹਿੰਦੇ ਨੇ ਰੌਣੀ ਕਰਕੇ ਮੂੰਗੀ ਬੀਜਣੀ ਆ।
ਮੂੰਗੀ ਬੀਜਣੀ ਆ ਕਹਿੰਦਾ?
ਹਾਂ, ਹੁਣ ਕਹਿੰਦੇ ਤੂੜੀ ਤਾੜੀ ਵੱਢ ਲਈ, ਕਰ ਲਿਆ ਸਾਰਾ ਕੁਛ, ਹੁਣ ਖੇਤ ਵਿਹਲਾ ਪਿਆ, ਦੋ ਤਿੰਨ ਵਿੱਘੇ ਮੂੰਗੀ ਬੀਜ ਦਿੰਦੇ ਆ।
ਲੈ ਮੈਨੂੰ ਦੱਸ ਮੈਨੂੰ ਦੱਸ ਦਿੰਦਾ ਜੇ ਮੈਂ ਆਉਂਦਾ ਆਉਂਦਾ ਬੀਜ ਫੜ ਲਿਆਉਂਦਾ ਮੂੰਗੀ ਦਾ।
ਘਰ ਜੋਗੀ ਹੋ ਜੂਗੀ। ਮੈਨੂੰ ਲੱਗਦਾ ਲਿਆਂਦਾ ਉਹਨੇ ਬੀਜ ਤਾਂ।
ਲਿਆਂਦਾ?
ਹਾਂ, ਪਹਿਲਾਂ ਬੀਜ ਲਿਆਂਦਾ, ਫਿਰ ਬੀਜਣ ਗਿਆ ਉਹ।
ਚੱਲ ਠੀਕ ਆ। ਨਾਲੇ ਭਾਬੀ, ਮੇਰੀ ਗੱਲ ਤੇ ਗੌਰ ਕਰੀ ਆ ਤੈਂ?
ਕਿਹੜੀ ਗੱਲ ਤੇ?
ਉਹ ਭਾਬੀ, ਭੋਲੀ ਨਾ ਬਣ।
ਮੇਰੀ ਗੱਲ ਸੁਣ ਲੈ, ਤੂੰ ਖੁਦ ਸਮਝਦਾਰ ਆ, ਤੂੰ ਜਵਾਕਾਂ ਦਾ ਤਾਇਆ ਲੱਗਦਾ।
ਉਹ ਭਾਬੀ, ਮੇਰੀ ਗੱਲ ਸੁਣ, ਜੇ ਮੈਂ ਤਾਇਆ ਲੱਗਦਾ ਨਾ ਤਾਂ ਹੀ ਕਹਿਣਾ, ਆ ਜ਼ਮੀਨ ਹੈ ਜਿਹੜੀ ਮੇਰੇ ਹਿੱਸੇ ਦੀ, ਮੈਂ ਕੀ ਛਾਤੀ ਤੇ ਧਰ ਕੇ ਲੈ ਜਾਣੀ ਹੈ? ਤੁਸੀਂ ਇਹ ਵਰਤਣੀ ਹੈ।
ਚੱਲ ਫਿਰ ਕੀ ਹੈ, ਹੁਣ ਤੈਨੂੰ ਰੋਟੀ ਪਾਣੀ, ਚਾਹ ਪਾਣੀ, ਕੱਪੜਾ ਲੀੜਾ ਵਧੀਆ ਮਿਲਦਾ ਨਹੀਂ?
ਰੋਟੀ ਪਾਣੀ ਦਾ ਦੱਸ ਮੈਂ ਕੀ ਕਰਨਾ ਹੈ, ਜਦ ਘਰ 'ਚ ਮੈਂ ਹੀ ਨਹੀਂ ਖੁਸ਼ ਹੈਗਾ।
ਨਾਲੇ ਮੇਰੀ ਗੱਲ ਸੁਣ, ਆ ਬਾਹਾਂ ਬੂਹਾਂ ਜਿਹੀਆਂ ਫੜਨੀਆਂ ਬੰਦ ਕਰ ਦੇ, ਨਹੀਂ ਮੈਂ ਮੱਘਰ ਨੂੰ ਦੱਸ ਦੇਣਾ।
ਮੇਰੀ ਗੱਲ ਸੁਣ ਲੈ ਭਾਬੀ, ਘਰ ਦਾ ਸਾਰਾ ਖਰਚਾ ਮੈਂ ਚੱਕਦਾ, ਮੈਨੂੰ ਲੱਗਦਾ ਤੂੰ ਐ ਨਹੀਂ ਲੋਟ ਆਉਂਦੀ ਹੈਗੀ।
ਛੱਡ ਮੇਰਾ ਹੱਥ।
ਛੱਡ ਮੇਰਾ ਹੱਥ, ਮੇਰੇ ਤੋਂ ਕਰਾਏਂਗੀ ਕਾਰਾ ਤੂੰ।
ਮੈਨੂੰ ਲੱਗਦਾ ਇਹਦਾ ਵੀ ਕੋਈ ਇਲਾਜ ਕਰਨਾ ਪੈਣਾ। ਇਹ ਤਾਂ ਦਿਨੋਂ ਦਿਨ ਮੇਰੇ ਸਿਰ ਚੜ੍ਹਦਾ ਜਾਂਦਾ। ਮੈਂ ਕਹਿੰਦੀ ਮੈਂ ਕਾਹਨੂੰ ਮੱਘਰ ਨੂੰ ਦੱਸਣਾ, ਜੇ ਮੈਂ ਮੱਘਰ ਨੂੰ ਦੱਸਤਾ ਇਹਨੂੰ ਆਥਣ ਨੂੰ ਘਰੋਂ ਕੱਢ ਦੂਗਾ। ਕਿੱਥੇ ਦਰ ਦਰ ਦੇ ਠੋਕਰਾਂ ਖਾਂਦਾ ਫਿਰੂ। ਇਹਦੀ ਉਮਰ ਨਾ ਰੋਟੀ ਖਾਣ ਦੀ ਆ, ਨਾ ਕਿ ਪੁੱਠੇ ਸਿੱਧੇ ਲੱਛਣ ਕਰਨ ਦੀ ਆ। ਇਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਮੈਂ ਇਹਦੇ ਪਿਓ ਵਰਗਾ। ਇਹ ਤਾਂ ਦਿਨੋਂ ਦਿਨ ਜਵਾਨ ਹੁੰਦਾ ਜਾਂਦਾ, ਪਤਾ ਨਹੀਂ ਇਹਨੂੰ ਕਿਹਦੀ ਉਂਗਲ ਲੱਗਦੀ ਆ।
ਚੱਲ ਆਹ ਮੂੰਗੀ ਵਾਲਾ ਕੰਮ ਵੀ ਨਿਬੜਿਆ, ਵਧੀਆ। ਚੱਲ ਬੀਜਤੀ ਹੋ ਜੂਗੀ, ਨਾਲੇ ਆਪ ਖਾ ਲਾਂਗੇ, ਕੋਈ 5-7 ਹਜ਼ਾਰ ਦੀ ਵਿਕ ਜੂਗੀ। ਨਾਲੇ ਘਰ ਦੀ ਦਾਲ ਸਬਜ਼ੀ ਬਿਨਾਂ ਕਿੱਥੇ ਨਜ਼ਾਰਾ, ਮੁੱਲ ਦੀ ਤਾਂ ਅੱਕੇ ਪਏ ਆ ਖਾ ਖਾ ਕੇ।
ਆ ਗਏ?
ਹਾਂ ਚਰਨੋ, ਅੱਜ ਬੜੀ ਖੁਸ਼ ਲੱਗ ਰਹੀ ਹੈ।
ਖੁਸ਼ ਖੁਸ਼ ਨਾ ਹੋਵਾਂ? ਅੱਜ ਆ ਦੇ ਲਓ, ਤੁਹਾਡੇ ਭਾਈ ਨੇ ਲਿਆ ਕੇ ਪੈਸੇ ਫੜਾਤੇ, ਕਹਿੰਦੇ ਲਿਆ ਜਿਹੜਾ ਕੁਛ ਲਿਆਉਣਾ, ਬਾਕੀ ਸਾਰਿਆਂ ਦਾ ਹਿਸਾਬ ਕਿਤਾਬ ਕਰਤਾ।
ਅੱਛਾ,
ਮੈਂ ਕਹਿ ਤਾ ਸੀਗਾ ਮੈਂ ਕਿਸੇ ਦੀ ਟੋਕ ਨਾ ਰਹੇ, ਕਹਿੰਦਾ ਨਾ, ਕਹਿੰਦਾ ਮੈਂ ਕਿਸੇ ਦੀ ਟੋਕ ਨਹੀਂ ਰੱਖੀ ਹੈਗੀ, ਸਭ ਦਾ ਹਿਸਾਬ ਕਿਤਾਬ ਕਰਤਾ ਅਤੇ ਸੌਦਾ ਪੱਤਾ ਉਹ ਕਹਿੰਦਾ ਮੈਂ ਲਿਆ ਦੂੰਗਾ ਆਪੇ।
ਬਾਈ ਜੈਲਾ ਦੇਖ ਲੈ ਕਿੰਨਾ ਚੰਗਾ ਹਨਾ, ਬਾਹਲਾ ਫਿਕਰ ਕਰਦਾ, 1 ਰੁਪਈਆ ਨਹੀਂ ਆਪਦੇ ਕੋਲੇ ਰੱਖਦਾ, ਸਾਰੇ ਆਪਾਂ ਨੂੰ ਹੀ ਦੇ ਦਿੰਦਾ।
ਹੋਰ ਹੁਣ ਉਹਨੇ ਦੱਸ ਕਿੱਥੇ ਲੈ ਕੇ ਜਾਣੇ ਨੇ? ਵਿਆਹ ਨਹੀਂ ਬਰਿਆ ਨਹੀਂ ਗਾ, ਜਵਾਕ ਨਹੀਂ ਜੱਲਾ ਨਹੀਂ, ਹੁਣ ਆਪਾਂ ਹੀ ਉਹਦਾ ਸਭ ਕੁਛ ਆ।
ਸਭ ਕੁਝ ਤਾਂ ਹੈਗੇ ਆ ਚਰਨੋ, ਪਰ ਫੇਰ ਕੀ ਹੈ ਵੀ ਜੇ ਬਾਈ ਨਹੀਂ ਵਿਆਹਿਆ ਤਾਂ ਅੱਜ ਕੱਲ੍ਹ ਦੇ ਜਿਹੜੇ ਛੜੇ ਆ ਨਾ, ਹਰੇਕ ਆਪਦੀ ਜੇਬ 'ਚ ਰੱਖਦਾ ਪੈਸੇ, ਗੁੜ ਛੱਡ ਅੜਾਉਂਦੇ ਆ, ਕੋਈ ਦਾਰੂ ਪੀ ਲਈ, ਕੁਛ ਕਰ ਲਿਆ, ਪੁੱਠੇ ਸਿੱਧੇ ਕੰਮਾਂ 'ਤੇ ਲਾਉਂਦੇ ਫਿਰਦੇ ਆ।
ਹਾਂ, ਚੱਲ ਐਂ ਕਰ, ਤੂੰ ਤਿਆਰ ਹੋ ਜੀ, ਆਪਾਂ ਨਾ ਸ਼ਹਿਰੋਂ ਜਾ ਕੇ ਉਹਨੂੰ ਨਾਲ ਤਾਂ ਇੱਕ ਕੁੜਤਾ ਚਾਦਰਾ ਲਿਆ ਦਿੰਦੇ ਹਾਂ, ਨਾਲੇ ਚੱਲ ਉਹਨੂੰ ਕੋਈ ਮਾੜੀ ਮੋਟੀ ਪੰਜੀਰੀ ਪੰਜੂਰੀ ਲਾ ਦਾਂਗੇ, ਇੰਨੇ 'ਚ ਹੀ ਖੁਸ਼ ਹੋ ਜਾਊਗਾ ਉਹ ਵੀ ਚੱਲ ਮੇਰਾ ਖਿਆਲ ਰੱਖਦੇ ਨੇ।
ਹਾਂ, ਬਾਈ ਦਾ ਧਿਆਨ ਰੱਖਿਆ ਕਰ ਤੂੰ ਵੀ।
ਮੈਂ ਤਾਂ ਬਥੇਰਾ ਧਿਆਨ ਰੱਖਦੀ ਹਾਂ, ਪਰ ਫੇਰ ਵੀ ਉਹਦੇ ਨੱਕ ਥੱਲੇ ਕੁਛ ਲੰਘਦਾ ਨਹੀਂ। ਪਤਾ ਤਾਂ ਹੈਗਾ ਖਾਣ ਲੱਗਿਆ ਕਿੰਨੇ ਨਖਰੇ ਕਰਦਾ, ਕਦੇ ਆਹ ਨਹੀਂ ਚੰਗਾ ਲੱਗਦਾ, ਕਦੇ ਉਹ ਨਹੀਂ ਚੰਗਾ ਲੱਗਦਾ, ਪਤਾ ਨਹੀਂ ਉਹਨੂੰ ਹੁਣ ਕੀ ਚੰਗਾ ਲੱਗੂਗਾ। ਚੱਲ ਕੋਈ ਗੱਲ ਨਹੀਂ, ਹੁਣ ਤਾਂ ਹੁਣ ਨਖਰੇ ਕਰਨੇ ਹੀ ਨੇ ਆਪਦੇ।
ਉਹ ਚੱਲ ਛੜਿਆਂ ਦੀ ਆਦਤ ਹੁੰਦੀ ਹੈ ਤਾਂ ਨਖਰੇ ਕਰਨ ਦੀ।
ਉਹੀ ਤਾਂ ਗੱਲ ਹੈ, ਉਹ ਆਪਣੇ ਦਿਖਾਉਂਦਾ ਹੁਣ ਨਖਰੇ ਕਰ ਕਰਕੇ। ਚਲ ਊਂ ਠੀਕ ਹੈ, ਲੋਕਾਂ ਵਰਗਾ ਨਹੀਂ ਹੈਗਾ ਵੀ ਬਾਹਰ ਅੰਦਰ ਜਾਂਦਾ ਹੋਵੇ, ਇਸ ਗੱਲੋਂ ਚੰਗਾ। ਨਹੀਂ ਤਾਂ ਅੱਜ ਕੱਲ੍ਹ ਦੇ ਸੜੇ ਕਿਸੇ ਨੂੰ ਪੰਜੀ ਨਹੀਂ ਦਿੰਦੇ ਹੈਗੇ, ਕਹਿੰਦੇ ਨੇ ਅਸੀਂ ਆਪਦੇ ਲਈ ਜੋੜਦੇ ਹਾਂ, ਖਬਰਾਂ ਕਦੋਂ ਵਿਆਹ ਕਰਾ ਲਈਏ, ਪਰ ਇਹਨੇ ਕਦੇ ਸੋਚਿਆ ਨਹੀਂ ਹੈਗਾ।
ਇੱਕ ਗੱਲ ਦਾ ਹੋਰ ਧਿਆਨ ਰੱਖੀ, ਆਹ ਜ਼ਮੀਨ ਜਾਇਦਾਦ ਨਾ ਸਾਰੀ ਬਾਈ ਦੇ ਨਾਂ ਹੀ ਹੈ।
ਹਾਂ, ਚੱਲ ਤੂੰ ਐਂ ਕਰੀ, ਮਾੜੀ ਮੋਟੀ ਆਪਦੇ ਨਾਂ ਵੀ ਕਰਵਾ ਲਈ, ਕਿਤੇ ਹੋਰ ਵਿਆਹ ਕਰਾ ਕੇ ਆ ਜਾਵੇ।
ਓਏ ਨਹੀਂ ਨਹੀਂ, ਐਂ ਤਾਂ ਮੈਨੂੰ ਭਰੋਸਾ ਮੇਰੇ ਬਾਈ 'ਤੇ, ਇਹੋ ਜਿਹਾ ਕੰਮ ਨਹੀਂ ਕਰਦਾ ਉਹ।
ਅੱਛਾ ਜੀ, ਦੇਖ ਲਈ ਕਿਤੇ।
ਹਾਂ। ਨਹੀਂ ਨਹੀਂ, ਪਰ ਤੂੰ ਕਿਸੇ ਗੱਲ ਤੋਂ ਨਾ ਉਹਨੂੰ ਜਵਾਬ ਨਾ ਦੇਈਂ।
ਨਾ, ਮੈਂ ਕਿਉਂ ਜਵਾਬ ਦਊਂਗੀ, ਹੁਣ ਮੈਨੂੰ ਪਤਾ ਨਹੀਂ ਕਿਤੇ।
ਚੱਲ ਕੋਈ ਨਾ।
ਮੈਂ ਤੜਕੇ ਦਾ ਖੇਤ ਗਿਆ ਯਾਰ, ਭੁੱਖਾ ਤੇ ਆਇਆ, ਨਾ ਚਾਹ ਨਾ ਰੋਟੀ।
ਮੈਂ ਵੀ ਉਹਨੂੰ ਕਿਹਾ ਸੀਗਾ ਵੀਰ ਜੀ ਨੂੰ, ਮੈਂ ਕਿਹਾ ਤੁਸੀਂ ਰੋਟੀ ਪਾਣੀ ਲੈ ਜਾਓ, ਕਹਿੰਦਾ ਤੂੰ ਬਣਾ ਕੇ ਰੱਖ ਮੈਂ ਆਉਣਾ, ਤੇ ਆਹ ਬਣੀ ਪਈ ਹੈ। ਚੱਲ ਕੋਈ ਨਾ, ਮੈਂ ਲਿਆ ਦਿੰਦੀ ਹਾਂ ਚਾਹ ਨਾਲੇ ਰੋਟੀ।
ਚੱਲ ਠੀਕ ਹੈ।
ਠੀਕ ਹੈ, ਨਾਲੇ ਮੈਂ ਪੈਸੇ ਸਾਂਭਦਾ।
ਚੰਗਾ। ਇੰਨਾ ਚੰਗਾ ਬਾਈ ਵੀ ਯਾਰ ਹਨਾ, ਹੋਰਾ ਵੀ ਫਰਕ ਨਹੀਂ ਕਰਦਾ। ਨਹੀਂ ਅੱਜ ਕੱਲ੍ਹ ਕੌਣ ਆ ਕਿਸੇ ਦਾ, ਅਗਲੇ ਨੂੰ ਐਂ ਹੁੰਦਾ ਆਪਣੇ ਨਾਂ ਜ਼ਮੀਨ, ਆਪਾਂ ਇਹਨਾਂ ਤੋਂ ਕੀ ਲੈਣਾ, ਆਪਦੇ ਘਰ ਗੁੜ ਛੜ ਲੇੜਾ। ਪਰ ਉਹ ਜਿਹਾ ਇੱਕ ਵੀ ਕੰਮ ਨਹੀਂ ਕਰਦਾ ਬਾਈ।
ਆਲੂ ਭਾਜੀ ਚਾਹ।
ਸਿਰ 'ਚ ਪਾ ਦੇ ਮੇਰੇ ਚਾਹ।
ਲੈ ਹੈ ਭਾਜੀ, ਮੈਂ ਇੰਨੇ ਪਿਆਰ ਨਾਲ ਚਾਹ ਲੈ ਕੇ ਆਈ ਹਾਂ, ਤੁਸੀਂ ਕਹਿੰਦੇ ਹੋ ਸਿਰ 'ਚ ਪਾ ਦੇ। ਚਾਹ ਸਿਰ 'ਚ ਪਾਉਣ ਵਾਲੀ ਚੀਜ਼ ਆ, ਪੀਣ ਵਾਲੀ ਚੀਜ਼ ਆ ਇਹ?
ਚੱਲ ਬਸ, ਮੈਂ ਤਾਂ ਨਾ ਹੁਣ ਸੋਚ ਲਿਆ।
ਕੀ ਸੋਚ ਲਿਆ?
ਮੈਂ ਤਾਂ ਹੁਣ ਵਿਆਹ ਕਰਾਉਂਗਾ।
ਲੈ ਹੈ, ਆਹ ਉਮਰ ਤੁਹਾਡੀ ਹੁਣ ਵਿਆਹ ਕਰਾਉਣ ਦੀ ਆ? ਆਹ ਉਮਰ ਤਾਂ ਜਵਾਕਾਂ ਨੂੰ ਖਿਲਾਉਣ ਦੀ ਆ।
ਕਿਉਂ ਹਾਂ, ਜਵਾਕਾਂ ਨੂੰ ਖਿਡਾਉਣ ਜੋਗਾ ਹੀ ਆ। ਤੁਸੀਂ ਤਾਂ ਨੌਕਰ ਸਮਝ ਰੱਖਿਆ ਮੈਨੂੰ।
ਭਾਈ ਕਿੱਦੇ ਤੁਹਾਨੂੰ ਨੌਕਰ ਸਮਝਿਆ ਅਸੀਂ ਨੇ? ਤੁਹਾਨੂੰ ਮੰਜੇ ਤੇ ਬੈਠੇ ਨੂੰ ਚਾਹ ਪਾਣੀ ਮਿਲਦਾ, ਰੋਟੀ ਟੁੱਕ ਟਾਈਮ ਤੇ ਮਿਲਦੀ ਆ, ਹੋਰ ਦੱਸ ਤੁਹਾਨੂੰ ਕੀ ਚਾਹੀਦਾ?
ਜਦੋਂ ਬੰਦਾ ਘਰ 'ਚ ਖੁਸ਼ੀ ਹੀ ਨਹੀਂ ਰਹਿ ਸਕਦਾ, ਰੋਟੀ ਪਾਣੀ ਦਾ ਕੀ ਹੈ, ਜਿੱਥੇ ਮਰਜ਼ੀ ਖਾ ਲੈ।
ਨਾ ਭਾਜੀ, ਏਦੋਂ ਉੱਪਰੋਂ ਖੁਸ਼ੀ ਚਾਹੀਦੀ ਹੈ ਤੁਹਾਨੂੰ ਹੁਣ?
ਮੇਰੀ ਗੱਲ ਸੁਣ ਲੈ, ਕੁਛ ਮਰਜ਼ੀ ਹੈ, ਮੈਂ ਤਾਂ ਵਿਆਹ ਕਰਾਉਂਗਾ ਹੁਣ।
ਨਾ ਹੁਣ ਲੋਕ ਕੀ ਕਹਿਣਗੇ, ਆਹ ਉਮਰ ਤੁਹਾਡੀ ਭਲਾ ਵਿਆਹ ਕਰਾਉਣ ਦੀ ਆ?
ਕੁਛ ਮਰਜ਼ੀ ਕਹੀ ਜਾਵੇ ਕੋਈ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ।
ਲੈ ਕਹਿੰਦੇ ਮੈਨੂੰ ਕਿਸੇ ਦੀ ਪਰਵਾਹ ਨਹੀਂ। ਜਦੋਂ ਤਾਂ ਟਾਈਮ ਸੀ ਵਿਆਹ ਕਰਾਉਣ ਦਾ ਤਾਂ ਤੁਸੀਂ ਕਰਾਇਆ ਨਹੀਂ, ਐਸ ਉਮਰ ਆ ਕੇ ਵਿਆਹ ਕਰਾਉਂਗੇ?
ਮੈਂ ਤਾਂ ਹੀ ਨਹੀਂ ਕਰਾਇਆ, ਮੈਂ 4 ਕਿੱਲੇ ਨੇ ਜਿਹੜੇ ਤੁਹਾਡੇ ਕੋਲ ਰਹਿ ਜਾਣਗੇ।
ਜਦੋਂ ਇੰਨੀ ਉਦੋਂ ਸੋਚੀ ਤੀ, ਫਿਰ ਹੁਣ ਵੀ ਇਹੀ ਸੋਚ ਲਓ, ਹੁਣ ਕਿਹੜਾ ਬਿੱਲੀ ਨੇ ਛਿੱਕਤਾ।
ਫਿਰ ਤੂੰ ਵੀ ਸੋਚ ਨਾ।
ਲੈ ਹੱਦ ਆ ਭਾਜੀ, ਕਹਿੰਦੇ ਤੂੰ ਵੀ ਸੋਚ। ਹੁਣ ਸੋਚਿਆ ਤਾਂ ਹੈਗਾ, ਤੁਹਾਨੂੰ ਟਾਈਮ ਤੇ ਰੋਟੀ ਪਾਣੀ ਚਾਹ ਸਭ ਕੁਝ ਮਿਲਦਾ, ਕੱਪੜਾ ਲੀੜਾ ਉਹ ਧੋਤਾ ਮਿਲਦਾ। ਲੋਕਾਂ ਦੇ ਦੇਖ ਲਓ ਜੇਠਾਂ ਦਾ ਕੀ ਹਾਲ ਆ, ਕੁੱਲੀਆਂ 'ਚ ਬੈਠੇ ਨੇ, ਬਾਹਰ ਕੱਢੇ ਬੈਠੇ ਨੇ ਲੋਕਾਂ ਨੇ। ਅਸੀਂ ਤਾਂ ਤੁਹਾਨੂੰ ਫਿਰ ਵੀ ਰਾਜਿਆਂ ਵਾਂਗੂ ਰੱਖਦੇ ਆਂ।
ਮੈਂ ਲੋਕਾਂ ਦੇ ਜੇਠਾਂ ਵਰਗਾ ਨਹੀਂ ਹੈਗਾ ਜਿਹੜੇ ਬਾਹਰ ਮੂੰਹ ਪਾਰਦੇ ਫਿਰਦੇ ਨੇ।
ਲੈ ਹੱਦ ਆ ਭਾਜੀ, ਭਲਾ ਇਸ ਉਮਰੇ ਹੁਣ ਤੁਹਾਨੂੰ ਡੋਲਾ ਕਿਹੜਾ ਦੇ ਦੂਗਾ? ਮਾੜੀ ਮੋਟੀ ਤਾਂ ਸ਼ਰਮ ਕਰ ਲਓ। ਦਾ ਪਹਿਲਾਂ ਐਂ ਦੱਸੋ, ਤੁਹਾਨੂੰ ਅਸੀਂ ਸਵੇਰੇ ਉੱਠ ਕੇ ਉਹ ਵਧੀਆ ਚਾਹ ਪਾਣੀ ਜਿਹੋ ਜਿਹੀ ਤੁਸੀਂ ਕਹਿੰਦੇ ਹੋ, ਰਾਤ ਨੂੰ ਉਹ ਤੁਹਾਨੂੰ ਦੁੱਧ ਪਾਣੀ ਦਿੰਦੇ ਹਾਂ, ਦੇਸੀ ਘਿਓ ਤੁਹਾਨੂੰ ਪਾ ਕੇ ਦਿੰਦੇ ਹਾਂ। ਆਹ ਅੱਜ ਮੱਘਰ ਕਹਿ ਰਿਹਾ ਸੀਗਾ, ਕਹਿੰਦਾ ਪੰਜੀਰੀ ਰਲਾ ਕੇ ਦੇਣੀ ਆ, ਬੱਚਿਆਂ ਨੇ ਕਿਹੜਾ ਖਾਣੀ ਆ, ਉਹ ਸਾਰੀ ਤੁਹਾਨੂੰ ਹੀ ਦੇਣੀ ਆ, ਤੁਸੀਂ ਉਹ ਤੁਹਾਡੇ ਵਾਸਤੇ ਰਲਾਉਣੀ ਆ। ਹੋਰ ਦੱਸ ਕੀ ਚਾਹੀਦਾ ਤੁਹਾਨੂੰ?
ਉਹ ਫਿਰ ਤੁਸੀਂ ਕਿਹੜਾ ਅਹਿਸਾਨ ਕਰਦੇ ਹੋ ਮੇਰੇ ਤੇ? ਮੇਰੀ ਜ਼ਮੀਨ ਦੀ ਕਮਾਈ ਨਹੀਂ ਖਾਂਦੇ।
ਲੈ ਭਾਜੀ ਹੱਦ ਆ, ਕਹਿੰਦੇ ਜ਼ਮੀਨ ਦੀ ਕਮਾਈ ਨਹੀਂ ਖਾਂਦੇ। ਇਹ ਤਾਂ ਹੁਣ ਤੁਹਾਡਾ ਫਰਜ਼ ਹੈ, ਜਿੱਥੇ ਬੰਦਾ ਰੋਟੀ ਖਾਊ ਉੱਥੇ ਦਊਗਾ ਹੀ ਸਭ ਕੁਛ।
ਚੱਲ ਕੋਈ ਗੱਲ ਨਹੀਂ, ਬਾਕੀ ਤੁਸੀਂ ਚਾਹ ਤਾਂ ਫੜੋ, ਇਹਦੇ ਨਾਲ ਕਾਹਦੀ ਨਾਰਾਜ਼ਗੀ ਹੈ? ਕੋਈ ਗੱਲ ਨਹੀਂ, ਆਪਾਂ ਸੋਚਾਂਗੇ ਕੀ ਬਣਨਾ, ਐਵੇਂ ਨਹੀਂ ਨਾਰਾਜ਼ ਹੋਈਦਾ ਹੁੰਦਾ। ਕੋਈ ਗੱਲ ਨਹੀਂ, ਟਾਈਮ ਲੱਗਦਾ।
ਚੱਲ ਠੀਕ ਆ।
ਬਾਕੀ ਮੱਘਰ ਵੀ ਕੀ ਕਹੂਗਾ, ਇਹ ਵੀ ਤਾਂ ਤੁਸੀਂ ਦੇਖੋ।
ਤੀਵੀਆਂ ਸਭ ਕੁਝ ਕਰ ਲੈਂਦੀਆਂ ਨੇ ਜੇ ਆਪਦੀ ਆਈ ਤੇ ਆ ਜਾਣਾ।
ਚੱਲ ਕੋਈ ਗੱਲ ਨਹੀਂ, ਆ ਤੁਸੀਂ ਚਾਹ ਪੀਵੋ, ਮੈਂ ਸੋਚੂੰਗੀ। ਕੋਈ ਗੱਲ ਨਹੀਂ, ਜਿਹੜੀ ਗੱਲ ਤੁਸੀਂ ਕਹੀ ਹੈ ਮੈਂ ਗੌਰ ਕਰੂੰਗੀ। ਹੁਣ ਚਾਹ ਪੀ ਲਓ ਖੁਸ਼ ਹੋ ਕੇ।
ਚੱਲ ਠੀਕ ਆ। ਲੈ ਦੇਖ, ਮਾੜਾ ਜਿਹਾ ਦਬਕਾ ਮਾਰਿਆ, ਲੱਗ ਗਈ ਨਾ, ਕਹਿੰਦੀ ਸਲਾਹ ਕਰੂੰਗੀ, ਦੱਸੂੰਗੀ। ਜੇ ਪਹਿਲਾਂ ਹੀ ਸਿੱਧੀ ਆ ਹੋ ਜਾਂਦੀ, ਮੈਨੂੰ ਕੀ ਲੋੜ ਤੀ ਇਹਨੇ ਪਾਪੜ ਵੇਲਣ ਦੀ। ਚੱਲ ਜੱਲਿਆ, ਲਾਇਆ ਤਾਂ ਹੈ ਲਾਰਾ ਮਾੜਾ ਜਿਹਾ, ਦੇਖਦੇ ਆਂ।
ਉਹ ਕੀ ਹਾਲ ਹੈ ਬਾਈ?
ਉਹ ਠੀਕ ਹੈ ਗੋਪੀ, ਠੀਕ ਹੈ।
ਉਹ ਕਿਵੇਂ ਮੂੰਹ ਜਿਹਾ ਬਣਾਇਆ, ਕੀ ਹੋ ਗਿਆ?
ਉਹ ਕੁਛ ਨਹੀਂ, ਬਸ ਸੋਬਤ ਹੀ ਬੈਠਾ ਸੀ ਮੈਂ ਤਾਂ।
ਲੱਗਦਾ ਛੜਿਆਂ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਉਹ ਗੱਲ ਤਾਂ ਨਹੀਂ ਕਿਤੇ?
ਗੋਪੀ, ਤੂੰ ਆਪੀ ਜਾਣੀ ਜਾਣ, ਜਾਣ ਦੇ ਨਾ ਜ਼ਖਮਾਂ ਤੇ ਨੂਣ ਪਾ।
ਲੈ ਬਾਈ, ਇਹ ਕਿੱਡਾ ਕੁ ਦੁੱਖ ਹੈ, ਤੂੰ ਮੈਨੂੰ ਦੱਸ, ਤੈਨੂੰ ਮੈਂ ਲੈ ਚੱਲਦਾ ਬਾਹਰ। ਤੂੰ ਦੁਨੀਆ 'ਚ ਬਾਹਰ ਨਿਕਲ ਕੇ ਤਾਂ ਦੇਖ ਕਿੰਨਾ ਨਜ਼ਾਰਾ ਹੈ।
ਗੋਪੀ, ਮੈਂ ਬਾਹਰ ਨਿਕਲਣਾ ਹੀ ਨਹੀਂ ਚਾਹੁੰਦਾ।
ਲੈ ਆਪਣੇ ਪਾਤੜਾਂ ਚ ਨਗਰਾ ਰੋਡ ਤੇ ਜਾ ਤਾਂ ਸਹੀ ਮਾੜਾ ਜਿਹਾ, ਨਜ਼ਾਰਾ ਹੀ ਨਜ਼ਾਰਾ ਹੈ। ਚੱਲ ਬਾਈ ਆ ਜਾ, ਲੈ ਜਾਵਾਂ।
ਉਹ ਨਾ ਨਾ ਗੋਪੀ, ਮੈਂ ਨਹੀਂ ਜਾਂਦਾ ਬਾਈ ਉੱਥੇ।
ਚੱਲ ਠੀਕ ਹੈ, ਤੇਰੀ ਮਰਜ਼ੀ ਹੈ। ਉਹ ਮੱਘਰ ਘਰ ਹੀ ਹੈ?
ਹਾਂ, ਮੱਘਰ ਘਰੇ ਹੀ ਹੈ, ਕਰ ਲੈ ਗੱਲ।
ਉਹ ਕੰਮ ਜਿਹਾ ਸੀ ਇੱਕ ਛੋਟਾ ਜਿਹਾ ਉਹਦੇ ਤੱਕ, ਮੈਂ ਕਿਹਾ ਚੱਲ ਉਹਨੂੰ ਦੱਸਦਾ ਜਾ ਕੇ।
ਚੱਲ ਠੀਕ ਹੈ। ਆਹ ਸ਼ਰੀਕੇ ਵਾਲੇ ਵੀ ਰੋਜ਼ ਹੀ ਤੁਰੇ ਰਹਿੰਦੇ ਨੇ ਕੰਮ, ਪਤਾ ਨਹੀਂ ਇਹੋ ਜਿਹੀ ਕੀ ਇਹਨਾਂ ਨੇ ਪੀਂਘ ਝੂਟਣੀ ਹੈ। ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ।
ਹਾਂ ਵੇ ਗੋਪੀ, ਅੱਜ ਕਿਵੇਂ ਆਉਣੇ ਹੋਇਆ?
ਬਸ ਭਾਬੀ, ਤੇਰੇ ਤੱਕ ਹੀ ਆਇਆ ਸੀ ਕੰਮ। ਮੱਘਰ ਬਾਈ ਕਿੱਥੇ ਹੈ?
ਉਹ ਤਾਂ ਅੰਦਰ ਸੁੱਤਾ ਪਿਆ।
ਚੱਲ ਵਧੀਆ, ਸੁੱਤਾ ਰਵੇ। ਆ ਛੜਾ ਕਿਵੇਂ ਮੂੰਹ ਜਿਹਾ ਬਣਾ ਕੇ ਬੈਠਾ ਸੀ ਬਾਹਰ?
ਵੀ ਇਹਨੇ ਅੱਡ ਲਹੂ ਪੀਤਾ ਪਿਆ ਐਸ ਉਮਰੇ। ਕਹਿੰਦਾ ਹੁਣ ਤੈਨੂੰ ਹੁਣ ਕੀ ਦੱਸਾਂ ਗੋਪੀ, ਤੈਨੂੰ ਤਾਂ ਬਾਕੀ ਪਤਾ ਹੀ ਹੈ ਇਹਦਾ। ਐਸ ਉਮਰੇ ਕਹਿੰਦਾ ਮੈਂ ਵਿਆਹ ਕਰਾਉਣਾ। ਨਾ ਇਹਦੀ ਉਮਰ ਵਿਆਹ ਕਰਾਉਣ ਦੀ ਆ ਭਲਾ? ਇਹਨੂੰ ਸ਼ਰਮ ਨਹੀਂ ਆਉਂਦੀ? ਚਿੱਟੇ ਧੌਲੇ ਦਾੜ, ਚਿੱਟੇ ਧੌਲੇ ਆਏ ਪਏ ਨੇ।
ਭਾਬੀ, ਇੱਕ ਗੱਲ ਯਾਦ ਰੱਖੀਂ, ਜੇ ਇਹਨੇ ਵਿਆਹ ਕਰਾ ਲਿਆ ਨਾ, ਜਿਹੜੀ 4 ਕਿੱਲੇ ਜ਼ਮੀਨ ਤੁਹਾਨੂੰ ਆਉਣੀ ਹੈ ਨਾ, ਉਹ ਹੱਥੋਂ ਜਾਵੇਗੀ।
ਵੀ ਜੇ ਵਿਆਹ ਕਰਾਉਣਾ ਹੁੰਦਾ ਪਹਿਲਾਂ ਹੀ ਕਰਾ ਲੈਂਦਾ। ਹੁਣ ਦੱਸ ਇਹਨੂੰ ਕੀ ਕਿਹੜਾ ਡੂਲਾ ਦੇ ਦੂਗਾ?
ਉਹ ਇਹ ਨਾ ਕਹਿ ਭਾਬੀ, ਜ਼ਮੀਨ ਨੂੰ ਮਿੰਟ 'ਚ ਰਿਸ਼ਤਾ ਹੋ ਜਾਂਦਾ ਹੈ। ਵਾਧੂ ਬੈਠੀਆਂ ਨੇ ਛੱਡੀਆਂ ਹੋਈਆਂ, ਅੱਜ ਕੱਲ੍ਹ ਤਾਂ ਮਿੰਟ 'ਚ ਆ ਜਾਂਦੀਆਂ ਨੇ।
ਵੀ ਮਿੰਟ 'ਚ ਤਾਂ ਆ ਜਾਣਗੀਆਂ, ਇਹ ਤਾਂ ਗਲ ਘੁੱਟ ਕੇ ਤੁਰ ਜਾਣਗੀਆਂ, ਫਿਰ ਝਾਕੂਗਾ।
ਉਹ ਤਾਂ ਬਾਅਦ ਦੀ ਗੱਲ ਹੈ, ਇੱਕ ਵਾਰ ਤਾਂ ਆ ਜਾਣੀ ਹੈ, ਤੈਨੂੰ ਦੱਸ ਰਿਹਾ, ਤੂੰ ਧਿਆਨ ਰੱਖਿਆ ਕਰ ਬਾਈ ਦਾ।
ਵੀ ਸਾਰਾ ਦਿਨ ਤਾਂ ਜਵਾਕਾਂ ਨੂੰ ਚੀਜ਼ ਬਾਅਦ ਚ ਦੇਈਦੀ ਹੈ, ਪਹਿਲਾਂ ਇਹਦੇ ਮੂੰਹ 'ਚ ਥੁੰਨੀ ਦੀ ਹੈ। ਇਹ ਤਾਂ ਹੁਣ ਉਂਗਲੀ ਫੜਦਾ ਫੜਦਾ ਪਹੁੰਚੇ ਨੂੰ ਹੱਥ ਪਾਉਣ ਨੂੰ ਫਿਰਦਾ। ਤੈਨੂੰ ਕੀ ਦੱਸਾਂ ਮੈਂ, ਬਾਕੀ ਤੂੰ ਸਮਝਦਾਰ ਆ।
ਉਹ ਛੜੇ ਭਾਬੀ, ਛੜੇ ਹੁੰਦੇ ਤਾਂ ਹਰਾਮੀ ਨੇ, ਉਹ ਤਾਂ ਪਤਾ ਹੀ ਹੈ ਮੈਨੂੰ। ਚੱਲ ਕੋਈ ਨਾ, ਮੇਰਾ ਇੱਕ ਕੰਮ ਕਰ ਦੇ ਨਾ।
ਵੀ ਹਾਂ ਦੱਸ, ਕੀ ਕੰਮ ਕਰਾਂ ਤੇਰਾ?
5000 ਰੁਪਇਆ ਚਾਹੀਦਾ ਮੈਨੂੰ।
5000? ਨਾ ਤੈਨੂੰ ਮੈਂ ਪਹਿਲਾਂ ਵੀ ਦਿੱਤੇ ਨੇ, ਉਹ ਤਾਂ ਤੂੰ ਹੁਣ ਤੱਕ ਮੋੜ ਕੇ ਨਹੀਂ ਗਿਆ।
ਹਾਂ। ਲੈ ਭਾਬੀ, ਮੋੜ ਦਾਂਗਾ, ਤੇਰੇ ਪੈਸੇ ਥੋੜਾ ਮਾਰਾਂਗਾ ਮੈਂ, ਲੈ।
ਤੈਨੂੰ ਪਤਾ ਮੈਂ ਇਹਦੇ ਤੋਂ ਚੋਰੀਓਂ ਦਿੰਦੀ ਆ ਪੈਸੇ, ਇਹਦਾ ਸ਼ੁਕਰ ਕਰਕੇ ਉਹ ਸੜਾ ਮੇਰੇ ਤੋਂ ਹਿਸਾਬ ਕਿਤਾਬ ਨਹੀਂ ਲੈਂਦਾ। ਬਾਕੀ ਤੈਨੂੰ ਪਤਾ ਮੱਘਰ ਵੀ ਭੋਲਾ ਹੀ ਆ, ਜੇ ਕੋਈ ਹਿਸਾਬ ਕਿਤਾਬ ਲੈਣ ਵਾਲਾ ਹੋਵੇ, ਮੈਂ ਆ ਤੇਰੇ ਭਰਪਾਈ ਕਿੱਥੋਂ ਕਰੂੰਗੀ ਤੇਰੇ ਪੈਸਿਆਂ ਦੀ?
ਮੋੜਾਂਗਾ ਪੱਕਾ, ਸਹੁੰ ਲੱਗੇ ਮੋੜ ਦਾਂਗਾ। ਨਾਲੇ ਭਾਬੀ ਤੈਨੂੰ ਪਤਾ ਹੈ, ਤੈਨੂੰ ਕਿੰਨਾ ਪਿਆਰ ਕਰਦਾ, ਤੇਰੇ ਪੈਸੇ ਥੋੜਾ ਮਾਰ ਸਕਦਾ। ਲਿਆ ਪੈਸੇ ਦੇ ਮੈਨੂੰ।
ਵੀ ਆਹ ਪਿਆਰ ਦੀ ਖਾਤਰ ਹੀ ਮੈਂ ਬਰਬਾਦ ਹੋਈ ਜਾਂਦੀ ਹਾਂ ਤੈਨੂੰ ਪੈਸੇ ਦੇ ਦੇ ਕੇ। ਤੇ ਗੱਲ ਸੁਣ ਮੇਰੀ, ਹੁਣ ਤਾਂ ਮੱਘਰ ਸੁੱਤਾ ਪਿਆ, ਨਾਲੇ ਉਹ ਬਾਹਰੇ ਬੈਠਾ, ਤੂੰ ਆਥਣ ਸਵੇਰੇ ਫੇਰ ਆ ਜੀ। ਹੁਣ ਤੂੰ ਜਾ।
ਚੱਲ ਠੀਕ ਹੈ, ਕੱਲ੍ਹ ਨੂੰ ਆਵਾਂਗਾ ਭਾਬੀ।
ਚੱਲ ਠੀਕ ਹੈ, ਦੇਖ ਲਈ ਪਹਿਲਾਂ ਇਹਨੂੰ ਬਾਹਰੇ ਹੋਵੇ।
ਲਕੋ ਉਹ ਇਹਨਾਂ ਦੇ ਸਾਹਮਣੇ ਥੋੜਾ ਮੰਗਾਂਗਾ।
ਤੈਨੂੰ ਨਹੀਂ ਪਤਾ ਕੰਧਾਂ ਦੇ ਵੀ ਕੰਨ ਹੁੰਦੇ ਨੇ, ਇਹਦਾ ਇਹ ਨਹੀਂ ਪਤਾ ਕਿੱਥੇ ਕੰਧ ਨਾਲ ਲੱਗਿਆ ਖੜਾ ਆਪਣੀਆਂ ਗੱਲਾਂ ਸੁਣਦਾ ਹੋਵੇ।
ਉਹ ਨਹੀਂ ਸੁਣਦਾ।
ਆਥਣ ਨੂੰ ਡੰਡ ਪਾ ਦੂਗਾ ਸਾਰੇ ਪਿੰਡ 'ਚ।
ਚੱਲ ਛੱਡ, ਚੰਗਾ ਚੱਲ, ਤਾਂ ਧਿਆਨ ਰੱਖਿਆ ਕਰ ਮੇਰਾ।
ਵੀ ਚੱਲ ਜਾ, ਕਿਉਂ ਮੇਰੇ ਛਿੱਤਰ ਪਵਾਉਣੇ ਆ।
ਸੁੱਤਾ ਪਿਆ ਬਾਈ ਉਹ ਛੱਡ ਲੰਗ, ਉਹਨੂੰ ਕੀ ਪਤਾ।
ਉਸ ਮਲੰਗ ਤਾਂ ਚਾਰ ਚੰਦੇ ਚੜ੍ਹਦਾ ਹੀ ਆ, ਜਾ ਤੂੰ ਛੇਤੀ ਲੰਘ ਪਰੇ।
ਨਾਲੇ ਇਹਨੂੰ ਵੀ ਖੁਸ਼ ਰੱਖਿਆ ਕਰ, ਜ਼ਮੀਨ ਨਾ ਹੱਥੋਂ ਚਲੀ ਜਾਵੇ, ਫਿਰ ਮੈਨੂੰ ਕਿੱਥੋਂ ਪੈਸੇ ਦਿਆ ਕਰੇਂਗੀ ਤੂੰ?
ਵੇ ਇਹਨੂੰ ਚੱਲ ਠੀਕ ਹੈ, ਇਹਨੂੰ ਤਾਂ ਮੈਂ ਖੁਸ਼ ਰੱਖਿਆ ਕਰੂੰਗੀ।
ਠੀਕ ਹੈ, ਚੰਗਾ।
ਹਾਂ, ਖੁਸ਼ ਰੱਖਿਆ ਕਰ। ਜਿਹੜੇ ਹੁਣ ਉਹ ਕਹਿੰਦਾ ਵੀ ਮੇਰੇ ਅਰਮਾਨ ਪੂਰੇ ਕਰੋ, ਉਹ ਦੱਸ ਮੈਂ ਕਿੱਥੋਂ ਪੂਰੇ ਕਰਾਂ? ਹਰ ਇੱਕ ਹੀ ਆ ਕੇ ਮੈਨੂੰ ਇਹ ਕਹਿਣ ਲੱਗ ਜਾਂਦਾ। ਚੱਲ ਕਬੀਲਦਾਰ ਦੀਆਂ ਦਾਰੀਆਂ ਨੇ ਘਰਾਂ ਦੀਆਂ, ਘਰੋਂ ਘਰੀ ਇਹੀ ਹਾਲ ਆ, ਕਿਸੇ ਦੇ ਮੁੱਠੀ ਬੰਦ ਆ, ਕਿਸੇ ਦੀ ਖੁੱਲ੍ਹੀ ਆ, ਐਂ ਟਾਈਮ ਲੰਘੀ ਜਾਣਾ। ਅੱਜ ਚੱਲਾ ਸਵੇਰ ਦਾ ਗਿਆ ਹੋਇਆ, ਪਤਾ ਨਹੀਂ ਕਿੱਥੇ ਗਿਆ, ਨਾ ਕੁਛ ਦੱਸ ਕੇ ਗਿਆ, ਨਾ ਕੁਛ ਲੈਣਾ ਨਾ ਦੇਣਾ, ਕਿਤੇ ਹੋਰ ਹੀ ਨਾ ਚੰਨ ਚਾੜ੍ਹ ਆਵੇ, ਮੈਨੂੰ ਤਾਂ ਡਰ ਲੱਗਦਾ। ਚੱਲ ਦੇਖੀ ਜਾਊ ਜੋ ਕੁਛ ਹੋਊਗਾ।
ਕਿਵੇਂ ਚਰਨੋਂ ਸੋਚਾਂ ਚ ਬਹਿ ਰਹੀ ਆ?
ਸੋਚਾਂ 'ਚ ਕੀ ਪੈਣਾ ਮੈਂ,
ਤੈਨੂੰ ਜੈਲਾ ਬਾਈ ਨਹੀਂ ਦੀਂਦਾ, ਕਿੱਧਰ ਗਿਆ?
ਉਹੀ ਗੱਲ ਦੀ ਸੋਚ ਤਾਂ ਮੈਨੂੰ ਲੱਗੀ ਪਈ ਆ। ਆਹ ਸਵੇਰ ਦਾ ਗਿਆ, ਪਤਾ ਨਹੀਂ ਕਿੱਥੇ ਨਿਕਲਿਆ, ਨਾ ਕੁਛ ਦੱਸ ਕੇ ਗਿਆ ਨਾ ਕੁਛ ਪੁੱਛ ਕੇ ਗਿਆ।
ਦੱਸ, ਉਹ ਚੱਲ ਤਾਂ ਤੂੰ ਸਾਲਾਂ ਕੋਲੇ ਗਿਆ ਹੋਊਗਾ।
ਉਹ ਨਹੀਂ, ਤੁਸੀਂ ਤਾਂ ਭੋਲੇ ਹੋ।
ਹੋਰ
ਤਾਂ ਸਾਲੇ ਕਾਹਨੂੰ, ਕੱਲ੍ਹ ਮੈਨੂੰ ਧਮਕੀਆਂ ਦਿੰਦਾ ਤੀ ਵਿਆਹ ਦੀਆਂ, ਕਹਿੰਦਾ ਮੈਂ ਵਿਆਹ ਹੋਰ ਕਰਾ ਲੈਣਾ, ਤੂੰ ਤਾਂ ਮੇਰਾ ਕਹਿੰਦਾ ਖਿਆਲ ਨਹੀਂ ਰੱਖਦੀ ਹੈਗੀ।
ਕੋਈ ਮਜ਼ਾਕ ਕਰਨ ਦਾ ਸੁਭਾਅ ਬਾਈ ਦਾ।
ਮਜ਼ਾਕ ਨਹੀਂ ਹੈਗਾ, ਮੈਂ ਹੁਣ ਕਈ ਦਿਨ ਹੋ ਗਏ ਦੇਖਦੀ ਨੂੰ ਉਹਨੂੰ, ਗੱਲਾਂ ਗੱਲਾਂ 'ਚ ਹੋਰ ਹੀ ਗੱਲਾਂ ਕਰੀ ਜਾਂਦਾ।
ਗੱਲ ਤਾਂ ਤੇਰੀ ਵੀ ਸਹੀ ਹੈ ਚਰਨੋਂ, ਜੇ ਬਾਈ ਨੇ ਕਿਤੇ ਵਿਆਹ ਕਰਾ ਲੈਣਾ ਤਾਂ ਸਾਰੀ ਜ਼ਮੀਨ ਜਾਇਦਾਦ ਉਹਦੇ ਨਾਲ, ਆਪਣੇ ਪੱਲੇ ਤਾਂ ਕੱਖ ਵੀ ਨਹੀਂ ਆਉਣਾ।
ਤੈਨੂੰ ਤਾਂ ਐਵੇਂ ਨਹੀਂ ਹੈਗਾ ਵੀ ਉਹਨੂੰ ਮਾੜਾ ਮੋਟਾ ਮੈਂ ਭੁਲੋ ਕੇ ਕਚਹਿਰੀਆਂ ਕਚੂਰੀਆਂ 'ਚ ਲੈ ਜਾਵਾਂ, ਵੀ ਭਾਈ ਨਹੀਂ ਪਿਆਰ ਨਾਲ ਬੈਠ ਕੇ ਗੱਲ ਕਰ ਲਵੇਂ ਤੂੰ ਕਦੇ ਉਹਦੇ ਨਾਲ, ਵੀ ਭਾਈ ਜਵਾਕਾਂ ਦੇ ਨਾਂ ਕਰਵਾ ਦੇ ਮਾੜਾ ਮੋਟਾ ਕੁਛ। ਇਕੱਲਾ ਹੀ ਸਾਂਭੀ ਬੈਠਾ।
ਐਂ ਸਮਝਣ ਵਾਲਾ ਨਹੀਂ ਉਹ, ਉਹਨੂੰ ਤਰੀਕੇ ਨਾਲ ਸਮਝਾਉਣਾ ਪਊਗਾ। ਮੈਂ ਤੈਨੂੰ ਕਿੰਨੇ ਵਾਰੀ ਆਖਿਆ ਵੀ ਉਹਦਾ ਖਿਆਲ ਰੱਖਿਆ ਕਰ।
ਹਾਏ ਰੱਬਾ, ਕਹਿੰਦਾ ਖਿਆਲ ਰੱਖਿਆ ਕਰ। ਤੁਹਾਨੂੰ ਪਤਾ ਕਿੰਨਾ ਤੰਗ ਕਰਦਾ ਉਹ ਮੈਨੂੰ। ਟਾਈਮ ਤੇ ਤਾਂ ਚਾਹ ਪਾਣੀ ਦੇ ਨਹੀਂ ਦਈਦਾ ਉਹਨੂੰ, ਕੱਪੜਾ ਲੀੜਾ ਹੋਰ ਧੋ ਧੋ ਕੇ ਦਈਦਾ, ਹੋਰ ਦੱਸ ਉਹਨੂੰ ਕੀ ਚਾਹੀਦਾ?
ਚੱਲ ਕੋਈ ਨਾ, ਮੈਂ ਵੀ ਸਮਝਾਊਂਗਾ ਬਾਈ ਨੂੰ ਤੇ ਤੂੰ ਵੀ ਸਮਝਾਈ।
ਮੈਂ ਤਾਂ ਬਥੇਰਾ ਸਮਝਾਉਣੀ ਆ, ਮੇਰਾ ਸਮਝਾਇਆ ਤਾਂ ਸਮਝਦਾ ਨਹੀਂ। ਹੁਣ ਤੁਸੀਂ ਇੱਕ ਵਾਰੀ ਤੁਸੀਂ ਸਮਝਾ ਕੇ ਦੇਖ ਲਓ ਕੀ ਕਹਿੰਦਾ ਉਹ।
ਮੈਂ ਵੀ ਸਮਝਾਊਂ, ਕੋਈ ਗੱਲ ਨਹੀਂ। ਤੂੰ ਕਹੀਂ ਵੀ ਲੋਕਾਂ ਦੀਆਂ ਉਂਗਲਾਂ ਮਗਰ ਨਾ ਲੱਗਿਆ ਕਰ, ਆਪਦੇ ਹੀ ਕੰਮ ਆਉਂਦੇ ਆ, ਜਿੱਥੇ ਆਪਦਾ ਖੜ ਗਿਆ ਨਾ ਬੇਗਾਨਾ ਨਹੀਂ ਖੜਦਾ।
ਉਹ ਮੈਨੂੰ ਤਾਂ ਇਹ ਡਰ ਲੱਗਦਾ ਐਵੇਂ ਕੋਈ ਮਗਰ ਲਿਆਇਆ ਨਾ ਭਈਆ ਰਾਣੀ। ਤੈਨੂੰ ਪਤਾ ਹੀ ਹੈ ਅੱਜ ਕੱਲ੍ਹ ਲੋਕਾਂ ਦਾ, ਲਿਆਉਂਦੇ ਨੇ ਮੁੱਲ ਦੀਆਂ ਤੀਵੀਆਂ, ਬਾਅਦ ਚ ਸਾਰਾ ਕੁਛ ਨਾਂ ਲਵਾ ਕੇ ਮਾਰ ਕੇ ਸੱਟ ਜਾਂਦੇ ਨੇ। ਮੈਨੂੰ ਤਾਂ ਇਸ ਗੱਲ ਦਾ ਡਰ ਆ। ਹੁਣ ਚੰਗਾ ਭਲਾ ਰੋਟੀ ਖਾਂਦਾ ਵੀ ਤੂੰ ਖਾਈ ਚੱਲ, ਇੰਨੀ ਉਮਰ ਲੰਘ ਗਈ, ਉਦਣ ਦਾ ਤਾਂ ਤੈਨੇ ਵਿਆਹ ਦਾ ਨਾ ਸੋਚਿਆ, ਆ ਐਂਡ ਤੇ ਆ ਕੇ ਹੁਣ ਵਿਆਹ ਬਾਰੇ ਸੋਚਣ ਲੱਗ ਗਿਆ।
ਆਹ ਤਾਂ ਨਵੀਂ ਟੈਨਸ਼ਨ ਪਾਤੀ ਮੈਨੂੰ ਤੂੰ।
ਤੁਸੀਂ ਕੀ ਕਹਿੰਦੇ ਹੋ? ਮੈਂ ਤਾਂ ਕਈ ਦਿਨ ਦੀ ਤੁਹਾਨੂੰ ਦੱਸਿਆ ਨਹੀਂ, ਘਰ 'ਚ ਤਾਂ ਕਈ ਦਿਨ ਦੀ ਇਹ ਗੱਲ ਚੱਲਦੀ ਆ। ਮੈਂ ਤਾਂ ਨਹੀਂ ਦੱਸੀ ਵੀ ਚੱਲ ਸਮਝ ਜੂ ਸਮਝ ਜੂ, ਘਰ ਦੀ ਗੱਲ ਘਰ ਘਰ 'ਚ ਰਹਿ ਜੂਗੀ, ਬਾਹਰ ਕੱਢਾਂਗੇ ਕੀ ਫਾਇਦਾ, ਲੋਕਾਂ 'ਚ ਫੈਲੂਗੀ।
ਚੱਲ ਕੋਈ ਨਾ, ਮੈਂ ਦੇਖਦਾ ਬਾਈ ਨੂੰ, ਫੇਰ ਵੀ ਨਾ ਬਾਈ ਦਾ ਖਿਆਲ ਰੱਖਿਆ ਕਰ, ਕੋਈ ਗੱਲ ਨੂੰ ਨਾ ਨਾ ਕਰਿਆ ਕਰ ਉਹਨੂੰ।
ਹਾਏ ਵੇ ਰੱਬਾ, ਕਹਿੰਦੇ ਖਿਆਲ ਰੱਖ ਖਿਆਲ ਰੱਖ। ਕਿੰਨਾ ਕੁ ਖਿਆਲ ਰੱਖਾਂ? ਉਹ ਤਾਂ ਹੁਣ ਵਿਆਹ ਕਰਾਉਣ ਨੂੰ ਫਿਰਦਾ, ਫਿਰ ਤਾਂ ਐ ਹੋਊਗਾ ਤੈਨੂੰ ਛੱਡ ਦਿੰਨੀ ਆ, ਉਹਨੂੰ ਕਰ ਲੈਂਦੀ ਆ।
ਓਏ ਮੈਂ ਐਂ ਤਾਂ ਨਹੀਂ ਕਹਿੰਦਾ ਯਾਰ, ਤੂੰ ਤਾਂ ਪੁੱਠੇ ਪਾਸੇ ਲੈ ਜਾਂਦੀ ਆ ਗੱਲ ਘੁਮਾ ਕੇ।
ਪੁੱਠੇ ਪਾਸੇ ਫਿਰ ਹੋਰ ਖਿਆਲ ਕਿਵੇਂ ਰੱਖਿਆ ਜਾਊਗਾ ਉਹਦਾ? ਸੁੱਤਾ ਉੱਠਦਾ ਬਾਅਦ ਚ, ਪਹਿਲਾਂ ਉਹਦੇ ਸਿਰਹਾਣੇ ਚਾਹ ਹੁੰਦੀ ਏ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਪਤਾ ਬਾਈ ਕਿੱਥੇ ਆ, ਉਹਦੇ ਨਾਲ ਕਰਦਾ ਗੱਲ ਮੈਂ, ਠੀਕ ਹੈ?
ਜਾਂ ਕਰ ਜਾ ਕੇ ਲੱਭ ਉਹਨੂੰ ਕਿੱਥੇ ਆ। ਫੋਨ ਵੀ ਨਹੀਂ ਉਹਦਾ ਤਾਂ ਲੱਗਦਾ ਹੈਗਾ, ਫੋਨ ਵੀ ਆ ਘਰੇ ਹੀ ਸੱਟ ਗਿਆ, ਵੀ ਬੰਦਾ ਫੋਨ ਕਰਕੇ ਹੀ ਪੁੱਛ ਲਵੇ। ਕਿਤੇ ਜਾਣ ਕੇ ਧਰ ਕੇ ਗਿਆ ਹੋਊਗਾ ਫੋਨ ਘਰੇ ਵੀ ਮੈਂ ਡੋਲਾ ਲੈ ਕੇ ਆ ਜਾਣਾ, ਨਹੀਂ ਫੋਨ ਤੋਂ ਪਤਾ ਨਾ ਲੱਗ ਜਾਵੇ ਵੀ ਕਿੱਥੇ ਫਿਰਦਾ। ਵੜਨ ਮੈਂ ਵੀ ਨਹੀਂ ਦਿੰਦੀ ਜੇ ਆ ਗਿਆ।
ਲੈ ਭਾਬੀ ਤਾਂ ਆ ਬੈਠੀ। ਸਤਿ ਸ੍ਰੀ ਅਕਾਲ ਭਾਬੀ ਜੀ।
ਵੇ ਸਤਿ ਸ੍ਰੀ ਅਕਾਲ, ਸਾਡੀ ਤਾਂ ਹੋਰ ਹੀ ਸਤਿ ਸ੍ਰੀ ਅਕਾਲ ਹੋਈ ਪਈ ਆ।
ਤੂੰ ਤਾਂ ਭੁੱਜੇ ਬੈਠੀ ਆਂ, ਕੀ ਗੱਲ ਹੋ ਗਈ?
ਵੇ ਉਹ ਜੈਲਾ ਤੜਕੇ ਦਾ ਪਤਾ ਨਹੀਂ ਕਿੱਥੇ ਗਿਆ ਹੋਇਆ, ਫੋਨ ਵੀ ਘਰੇ ਛੱਡ ਗਿਆ। ਮੈਨੂੰ ਤਾਂ ਐਂ ਡਰ ਲੱਗਦਾ ਕਿਤੇ ਹੋਰ ਹੀ ਨਾ ਕੁਛ ਕਰਕੇ ਚੰਦ ਚਾੜ ਕੇ ਲਿਆਵੇ।
ਉਹ ਭਾਬੀ ਫਿਕਰ ਨਾ ਕਰ, ਕੁਝ ਨਹੀਂ ਕਰਦਾ, ਇੱਥੇ ਹੀ ਹੋਣਾ ਪਿੰਡ।
ਵੀ ਤੈਂ ਦੇਖਿਆ ਕਿਤੇ?
ਨਾ, ਮੈਂ ਤਾਂ ਨਹੀਂ ਦੇਖਿਆ।
ਅੱਜ ਨਹੀਂ, ਤੈਨੂੰ ਪਤਾ ਤਾਂ ਹੈਗਾ, ਤੂੰ ਚਾਹ ਨੂੰ ਮਿੰਟ ਕੁ ਬਾਅਦ ਗੇੜਾ ਕੱਢ ਜਾਂਦਾ ਆ, ਤਾਂ ਸਵੇਰ ਦਾ ਚਾਹ ਪਾਣੀ ਵੀ ਨਹੀਂ ਪੀਣ ਆਇਆ ਹੈਗਾ ਘਰੇ।
ਚੱਲ ਭਾਬੀ, ਉਹਨੂੰ ਛੱਡ, ਤੂੰ ਮੈਨੂੰ ਪੈਸੇ ਦਾ ਇੰਤਜ਼ਾਮ ਕਰਕੇ ਦੇ, ਮੈਂ ਦੇਣੇ ਨੇ ਕਿਸੇ ਦੇ, ਜ਼ਰੂਰੀ ਕੰਮ ਹੈ ਮੈਨੂੰ।
ਮੇਰੀ ਗੱਲ ਸੁਣ ਲੈ, ਪੈਸੇ ਮੈਂ ਤੈਨੂੰ ਦੇ ਦਿੰਨੀ ਆ, ਪਰ ਥੋੜੇ ਕੁ ਦਿਨ ਦੇ ਵਿੱਚ ਵਿੱਚ ਮੈਨੂੰ ਵਾਪਸ ਮੋੜ ਜੀ। ਤੈਨੂੰ ਪਤਾ ਮੈਨੂੰ ਪੈਸੇ ਵੀ ਗਿਣਵੇਂ ਮਿਣਵੇਂ ਮਿਲਦੇ ਨੇ ਹੁਣ। ਚੱਲ ਆ ਜਾ।
ਉਹ ਮੋੜ ਦਾਂਗਾ, ਤੂੰ ਤਾਂ ਐਵੇਂ ਹੀ ਫਿਕਰ ਕਰਦੀ ਰਹਿੰਦੀ ਆ ਯਾਰ।
ਕਹਿੰਦੇ ਮੋੜ ਦਾਂਗਾ।
ਹਾਂ, ਭਾਬੀ ਵੀ ਬਹੁਤ ਚੰਗੀ ਹੈ, ਮੇਰੇ ਔਖੇ ਟਾਈਮ ਕੰਮ ਆ ਜਾਂਦੀ ਹੈ।
ਆ ਫੜ, ਛੇਤੀ ਜੇਬ 'ਚ ਪਾ ਲਾ।
ਪਾ ਲੈਣਾ ਭਾਬੀ, ਗਿਣ ਤਾਂ ਲਵਾਂ, ਕਿਤੇ ਘੱਟ ਨਾ ਹੋਣ।
ਲੱਗੇ ਮੈਂ ਤੈਨੂੰ ਘੱਟ ਦਿੱਤੇ ਨੇ ਪੈਸੇ? ਕਹਿੰਦਾ ਗਿਣ ਤਾਂ ਲੈ, ਬਾਹਰ ਜਾ ਕੇ ਗਿਣ ਲਈ ਹੁਣ। ਇੱਕ ਤਾਂ ਤੈਨੂੰ ਪੈਸੇ ਦਾ ਉੱਤੋਂ ਦੀ ਤੂੰ ਮੇਰੇ ਤੇ ਅਹਿਸਾਨ ਕਰਦਾ ਹੁੰਨਾ।
ਲੈ ਲੈ ਭਾਬੀ, ਤੈਨੂੰ ਪਿਆਰ ਕਰਦਾ ਤਾਂ ਹੀ ਕਰਕੇ ਲੈਣਾ ਪੈਸੇ।
ਜੇ ਪਿਆਰ ਕਰਦਾ ਤਾਂ ਯਕੀਨ ਵੀ ਹੋਣਾ ਚਾਹੀਦਾ। ਤੂੰ ਤਾਂ ਕਹਿੰਦਾ ਮੈਂ ਗਿਣ ਲਾਂ।
ਹੂੰ।
ਜੇ ਤੈਨੂੰ ਯਕੀਨ ਹੁੰਦਾ ਫਿਰ ਤੂੰ ਗਿਣਦਾ?
ਕੋਈ ਨਾ ਭਾਬੀ, ਮੋੜਾਂਗਾ ਪੱਕਾ, ਟੈਨਸ਼ਨ ਨਾ ਲੈ ਤੂੰ, ਇੱਕ ਇੱਕ ਰੁਪਈਆ ਮੋੜਾਂਗਾ ਤੇਰਾ।
ਵੀ ਤੈਂ ਕਰਨੇ ਵੀ ਕੀ ਨੇ ਹੁਣ, ਇਹ ਵੀ ਦੱਸ ਦੇ ਮੈਨੂੰ, ਕਿਤੇ ਹੋਰ ਤਾਂ ਨਹੀਂ ਪੁੱਠੇ ਕੰਮ ਕਰਦਾ ਕੋਈ?
ਨਾ ਨਾ, ਪੁੱਠੇ ਕੰਮ ਨਹੀਂ ਕਰਦਾ।
ਹਾਂ।
ਕਿਸੇ ਦੇ ਮੈਂ ਦੇਣੇ ਸੀ, ਭੈਣ ਦੇ ਯਾਰ ਨੇ ਮੈਨੂੰ ਬੜਾ ਤੰਗ ਕੀਤਾ ਹੈ ਫੋਨ ਕਰ ਕਰ, ਸਾਲੇ ਨੂੰ ਗੂਗਲ ਪੇ ਕਰਾਵਾਂਗਾ ਪੈਸੇ ਅੱਜ ਹੀ।
ਨਾ ਹੁਣ ਤਾਂ ਸਾਰੇ ਲੋਕਾਂ ਨੇ ਕਣਕਾਂ ਕੁਣਕਾਂ ਵੱਢ ਕੇ ਵੇਚਤੀਆਂ, ਤੁਹਾਡੇ ਘਰਦਿਆਂ ਨੇ ਨਹੀਂ ਵੇਚੀ?
ਭਾਬੀ, ਘਰੋਂ ਮੈਨੂੰ ਪੈਸੇ ਮਿਲਦੇ ਨਹੀਂ ਨਾ, ਮੇਰਾ ਤਾਂ ATM ਤੂੰ ਹੀ ਹੈ।
ਕਹਿੰਦਾ ਮੇਰਾ ATM ਤੂੰ ਹੀ ਹੈ। ਕਹਿ ਮੈਨੂੰ।
ਲੈ ਭਾਬੀ, ਮੇਰੀ ਗੱਲ ਸੁਣ, ਜਿਨ੍ਹਾਂ ਦੀਆਂ ਮਸ਼ੂਕਾਂ ਹੁੰਦੀਆਂ ਨੇ ਸਾਰਿਆਂ ਨੂੰ ਦਿੰਦੀਆਂ ਨੇ ਪੈਸੇ, ਫਿਰ ਕੀ ਹੋ ਗਿਆ? ਤੂੰ ਮੇਰੀ ਮਸ਼ੂਕ ਹੈ, ਤੂੰ ਮੈਨੂੰ ਦੇ ਤੇ ਫਿਰ ਕੀ ਹੋ ਗਿਆ?
ਲੈ ਕਹਿੰਦਾ ਮਸ਼ੂਕ ਆ, ਮੈਂ ਤੇਰੀ ਭਾਬੀ ਆ।
ਚੱਲ ਭਾਬੀ ਐ, ਭਾਬੀ ਵੀ ਤਾਂ ਮਸ਼ੂਕਾਂ ਵਰਗੀ ਆ। ਹੁਣ ਤੂੰ ਗੱਲਬਾਤ ਨਹੀਂ ਆਪਣੀ?
ਹੈਗੀ ਆ ਗੱਲਬਾਤ, ਗੱਲਬਾਤ ਤਾਂ ਪੈਸੇ ਲੈਣ ਦੇਣ ਦੀ ਆ। ਚੱਲ ਮੈਨੂੰ ਆਏ ਆ ਵੀ ਚੱਲ ਤੂੰ ਮੈਨੂੰ ਸੋਹਣਾ ਲੱਗਦਾ, ਮੈਨੂੰ ਤਾਂ ਭੋਲਾ ਜਿਹਾ ਲੱਗਦਾ, ਤਾਂ ਤੇਰੇ ਤੇ ਤਰਸ ਆ ਜਾਂਦਾ।
ਹੂੰ। ਫਿਰ ਮੈਨੂੰ ਤਾਂ ਐਵੇਂ ਫੀਲਿੰਗ ਜਿਹੀ ਆਈ ਜਾਂਦੀ ਜਿਵੇਂ ਤੂੰ ਮੇਰੀ ਮਸ਼ੂਕ ਹੁੰਦੀ ਹੈ।
ਹਾਂ, ਹੈਗੀ ਆ ਮੈਂ ਤੇਰੀ ਮਸ਼ੂਕ। ਤੂੰ ਮੈਨੂੰ ਕਿੱਦੇ ਕੋਈ ਚੀਜ਼ ਲਿਆ ਕੇ ਦੇਤੀ ਵੀ ਲੈ ਮੈਂ ਲੈ ਕੇ ਜਾਨਾ ਤੇਰੇ ਵਾਸਤੇ?
ਹੂੰ।
ਲੈ ਜਾਣਾ ਕਦੀ ਕੋਈ ਬਾਜ਼ਾਰ ਚੋਂ ਖਾਣ ਨੂੰ ਚੱਜ ਦੀ ਚੀਜ਼ ਲਿਆ ਦਿਆ ਕਰ।
ਲੈ ਭਾਬੀ, ਤੇਰੇ ਪੈਸੇ ਨਹੀਂ ਲਿਆ ਕੇ ਦੇਣੇ, ਜਿੰਨੇ ਮਰਜ਼ੀ ਪੈਸੇ ਦੇ ਦੇ ਮੈਨੂੰ, ਮੈਂ ਲਿਆ ਦਾਂਗਾ।
ਹਾਂ, ਹੁਣ ਤੈਨੂੰ ਦਿੱਤੇ ਨਹੀਂ, ਇਹਦੇ ਚੋਂ ਹੀ ਲਿਆ ਕੇ ਦੇ ਸਕਦਾ ਸੀਗਾ।
ਇਹ ਤਾਂ 5000 ਦੇਣਾ ਹੈ ਕਿਸੇ ਦਾ ਮੈਂ।
5000 ਦੇਣਾ, 50 ਰੁਪਏ ਰੱਖ ਲੈਂਦਾ ਵਿੱਚੋਂ।
ਨਾਲੇ ਭਾਬੀ, ਮੈਂ ਰਾਤ ਨੂੰ ਮਿਲਣ ਨੂੰ ਆਵਾਂਗਾ ਤੈਨੂੰ, ਠੀਕ ਹੈ?
ਤੂੰ ਹੋਰ ਨਾ ਛਿੱਤਰ ਖਾ ਲਈ, ਨਾਲੇ ਮੇਰੇ ਪਵਾਵੇਂਗਾ, ਨਾਲੇ ਤੈਨੂੰ ਪਤਾ ਤਾਂ ਹੈਗਾ ਸਾਰਾ ਦਿਨ ਤੇ ਵਿਹੜੇ 'ਚ ਮੰਜਾ ਡਾਹੀ ਦਾ ਜੈਲਾ ਪਿਆ ਰਹਿੰਦਾ।
ਉਹ ਦਿਨੇ ਰਾਤ ਨੂੰ ਤਾਂ ਸੌਂਦੇ ਹੀ ਹੋਣੇ, ਮੈਂ ਰਾਤ ਨੂੰ ਮਿਲਣ ਆਵਾਂਗਾ, ਦਿਨੇ ਥੋੜ੍ਹਾ ਮਿਲਣ ਆਵਾਂਗਾ ਯਾਰ।
ਚੱਲ ਕੋਈ ਨਾ।
ਹਾਂ, ਹੁਣ ਤਾਂ ਘਰੇ ਕੋਈ ਨਹੀਂ।
ਵੀ ਕੋਈ ਨਹੀਂ ਹੈਗਾ।
ਚਲ ਆ ਜਾ, ਅੰਦਰ ਚੱਲਦੇ ਆ ਫਿਰ।
ਕੀ ਜਵਾਕ ਬੈਠੇ ਆ ਅੰਦਰ ਪੜ੍ਹਦੇ ਨੇ।
ਆ ਜਾ।
ਉਹ ਤੂੰ ਟਿਕ ਜਾ, ਤੂੰ ਜਾ ਜਾ ਜਾ, ਤੂੰ ਜਾ, ਮੱਘਰ ਦਾ ਨਹੀਂ ਪਤਾ ਕਦੋਂ ਆ ਜਾਵੇ।
ਹਾਂ। ਹੂੰ। ਜੱਲਾ ਬਾਈ।
ਪੈਸੇ ਕੱਢ ਓਏ।
ਬਾਈ, ਕਿਹੜੇ ਪੈਸੇ?
ਉਹ ਪੈਸੇ ਕੱਢ ਸਿੱਧਾ ਹੋ ਕੇ।
ਨਾ ਇਹਦੇ ਕੋਲ ਕਿਹੜੇ ਪੈਸੇ ਨੇ?
ਨਾ ਆ ਕੀ ਆ? ਹੈ ਘਰ ਨੂੰ ਤੌਂਗਲੀ ਲਾ ਰੱਖੀ ਆ ਤੌਂਗਲੀ, ਨਾ ਇਹ ਰੁੱਖਾਂ ਦੇ ਲੱਗਦੇ ਨੇ। ਤੂੰ ਚੱਲ ਓਏ, ਦਿਸੀ ਨਾ ਮੈਨੂੰ ਅੱਜ ਤੋਂ ਬਾਅਦ ਇੱਥੇ।
ਮੈਂ ਕੀ ਕਿਹਾ ਯਾਰ ਬਾਈ?
ਸਾਲਾ ਜੇ ਉਰੇ ਦਿਖ ਗਿਆ ਨਾ, ਲੱਤਾਂ ਤੋੜ ਦੂੰ ਨਾ ਤੂੰ।
ਇਹ ਹੱਥ ਧਾਰੇ ਲੈ ਕੇ ਗਿਆ ਪੈਸੇ ਮੇਰੇ ਤੋਂ, ਮੋੜ ਜਾਂਦਾ ਏ ਮੈਨੂੰ।
ਨਾ। ਜੇ ਮੈਂ ਹਿਸਾਬ ਕਿਤਾਬ ਨਹੀਂ ਲੈਂਦਾ, ਇਹਦਾ ਮਤਲਬ ਤੂੰ ਘਰ ਲਟਾਵੇਂਗੀ?
ਮੈਂ ਘਰ ਨਹੀਂ ਲਟਾ ਰਹੀ ਹੈਗੀ, ਉਹ ਹੱਥ ਧਾਰੇ ਲੈ ਕੇ ਗਿਆ ਮੇਰੇ ਤੋਂ।
ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ, ਭੱਜ ਇੱਥੋਂ ਚੱਲ। ਲੱਗ ਰਹੀ ਐ ਚੱਪਰ ਚੱਪਰ ਬੋਲਣਾ।
ਕਰ
ਕੋਈ ਨਹੀਂ, ਆ ਲੈਣ ਦੇ ਮੱਗਰ ਨੂੰ ਦੱਸਦਾ ਮੈਂ।
ਮੇਰੀ ਗੱਲ ਸੁਣੋ, ਆ ਮੱਗਰ ਨੂੰ ਨਾ ਦੱਸਿਓ, ਐਵੇਂ ਮੈਨੂੰ ਘਰੋਂ ਕੱਢ ਦੂਗਾ।
ਉਹਦਾ ਕੱਢੂੰਗੇ ਹੀ, ਜਾਂ ਤੂੰ ਰਹੇਂਗੀ ਇੱਥੇ ਜਾਂ ਮੈਂ ਰਹੂੰਗਾ।
ਚੱਲ ਬਾਬਾ ਠੀਕ ਹੈ, ਤੂੰ ਜਿਵੇਂ ਕਹੇਂਗਾ ਉਵੇਂ ਹੋ ਜਾਊਗਾ, ਪਰ ਮੱਗਰ ਨੂੰ ਨਾ ਕੁਛ ਦੱਸੀ। ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ।
ਪੱਕੀ ਗੱਲ ਆ?
ਉਹ
ਦੇਖੀ ਕਿਤੇ ਭੁੱਲ ਜਾਏ ਫਿਰ।
ਨਹੀਂ, ਮੈਂ ਭੁੱਲਦੀ ਨਹੀਂ ਹੈਗੀ, ਬਸ ਉਵੇਂ ਹੀ ਹੋਊਗਾ ਜਿਵੇਂ ਅੱਜ ਤੋਂ ਬਾਅਦ ਤੂੰ ਕਹੇਂਗਾ।
ਚੱਲ ਠੀਕ ਹੈ।
ਚੱਲ ਠੀਕ ਹੈ। ਨਾਲੇ ਸਵੇਰ ਦਾ ਕਿੱਥੇ ਗਿਆ ਹੋਇਆ ਸੀਗਾ?
ਜਾ ਤੂੰ ਕੰਮ ਕਰ। ਲੈ ਵੀ ਜੈਲਿਆ ਗੋਪੀ, ਜਾਂਦਾ ਜਾਂਦਾ ਤੇਰਾ ਤਾਂ ਕੰਮ ਬਣਾਏ ਗਿਆ। ਹੁਣ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਊਗਾ।